ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦਾ ਤੁਸੀਂ ਵੱਡੇ ਗਵਾੜ ਦੀ ਧਰਮਸ਼ਾਲਾ ਦੇ ਵਿੱਚ ਤਹਿਸੀਲਦਾਰ ਸਾਹਿਬ ਆਏ ਵੀ ਸੀਗੇ ਤੇ ਇਹਦੇ ਬਾਰੇ ਆਪਾਂ ਲਾਈਵ ਵੀ ਚਲਾਇਆ ਸੀਗਾ ਤੇ ਸੁਨੇਹਾ ਦਿੱਤਾ ਸੀਗਾ। ਕਈ ਵਾਰੀ ਲਾਈਵ ਨਾ ਕੋਈ ਬੰਦਾ ਵੇਂਹਦਾ, ਕੋਈ ਕਿਸੇ ਦੇ ਬਾਅਦ ਦੇ ਵਿੱਚ ਨਹੀਂ ਕਹਿੰਦੇ ਵੀ ਲਾਈਵ ਯਾਰ ਸਾਨੂੰ ਪਤਾ ਨਹੀਂ ਲੱਗਿਆ, ਤੇ ਆਪਾਂ ਪ੍ਰੋਪਰ ਇੱਕ ਵੀਡੀਓ ਵੀ ਪਾਉਣੇ ਆ। ਤੇ ਇਹ ਸਿਰਫ ਜਿਹੜੇ ਲਾਲ ਲਕੀਰ ਦੇ ਅੰਦਰ ਮਕਾਨ ਆਉਂਦੇ ਆ, ਉਹਨਾਂ ਦੇ ਬਾਬਤ ਸੀ। ਜੇ ਕੋਈ ਦੋ ਭਰਾਵਾਂ ਦੀ ਵੰਡ ਆ, ਕਿਸੇ ਦੇ ਨਾਂ ਵੱਧ ਚੜ੍ਹਿਆ ਵਾ, ਕਿਸੇ ਦੇ ਨਾਂ ਘੱਟ ਆ, ਉਹ ਠੀਕ ਕਰਾ ਸਕਦਾ। ਚਾਹੇ ਕੋਈ ਜਿਹਦਾ ਕਬਜ਼ਾ, ਉਹ ਕਬਜ਼ੇ ਦੇ ਅਧੀਨ ਥਾਂ ਘੱਟ ਆ ਉਹਦੇ ਕੋਲੇ, ਤੇ ਉਹ ਆਪਦਾ ਪੜਤਾਲ ਕਰ ਸਕਦਾ। ਵੀ ਇਹ ਇੱਕ ਸਿਰਫ ਲਾਲ ਲਕੀਰ ਦੇ ਵਿੱਚ ਜਿਹੜੇ ਆਪਣੇ ਮਕਾਨ ਆ ਗਏ, ਉਹਨਾਂ ਦੀ ਰਜਿਸਟਰੀ ਤੌਰ ਤੇ ਜਮ੍ਹਾਂਬੰਦੀ ਬਣ ਜਾਣੀ ਹੈ ਇਹ, ਤੇ ਉਸ ਤੋਂ ਬਾਅਦ ਇਹ ਪ੍ਰੋਪਰ ਮਾਲਕੀ ਦਾ ਹੱਕ ਉਹਨਾਂ ਨੂੰ ਮਿਲ ਸਕਦਾ। ਤੇ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਇਹ ਚੱਲ ਰਿਹਾ। ਤੇ ਇਹ ਪਹਿਲਾਂ ਵੀ ਆਵਾਜ਼ਾਂ ਦਿੱਤੀਆਂ ਸੀਗੀਆਂ, ਉਦੋਂ ਵੀ ਗੌਰ ਨਹੀਂ ਹੋਈ ਤੇ ਫਿਰ ਬਾਅਦ ਦੇ ਵਿੱਚ ਉਹਨਾਂ ਨੇ ਟਾਈਮ ਵਧਾ ਤਾ। ਫਿਰ ਇਹ 90 ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਜੇ ਕੋਈ ਕਿਸੇ ਨਾਲ ਹੈਗਾ ਕੋਈ ਵੀ ਜਗ੍ਹਾ ਦਾ ਕੋਈ ਲੱਦ ਫਲੱਦ ਹੋਈ ਵੀ ਆ, ਤੇ ਉਹਨਾਂ ਨੇ ਅਰਜ਼ੀਆਂ ਦਿੱਤੀਆਂ ਸੀਗੀਆਂ ਤੇ ਉਹ ਅਰਜ਼ੀਆਂ ਦੀ ਕੁਝ ਸੁਣਵਾਈ ਸੀ ਤੇ ਉਹ ਸੁਣਵਾਈ ਦੌਰਾਨ ਜਿਹੜੀਆਂ ਕੰਪਲੇਂਟਾਂ ਸੀ ਉਹ ਸੁਣੀਆਂ, ਕੋਈ ਜਿਹੜੇ ਗਲਤ ਫਹਿਮੀਆਂ ਸੀ ਉਹ ਦੂਰ ਕਰੀਆਂ ਤੇ ਬਾਕੀ ਜਿਹੜੇ ਸਹੀ ਕਰਨ ਵਾਲੇ ਸੀ ਉਹ ਵੀ ਕਰੇ। ਤੇ ਹੁਣ ਜੇ ਕੋਈ ਭਗਤੇ ਤਹਿਸੀਲਦਾਰ ਸਾਹਿਬ ਨੂੰ ਮਿਲ ਸਕਦਾ, ਇਹ ਥੋੜ੍ਹੇ ਦਿਨ ਆਪਣੇ ਕੋਲੇ, ਤੇ ਨਹੀਂ ਬਾਅਦ ਦੇ ਵਿੱਚ ਕਬਜ਼ੇ ਦੇ ਅਧੀਨ ਜਿੱਥੇ ਜਿੱਥੇ ਕਿਸੇ ਦਾ ਕਬਜ਼ਾ, ਜਿਵੇਂ ਜਿਵੇਂ ਉਹਦੇ ਕੋਲੇ ਨੰਬਰਾਂ ਦੇ ਵਿੱਚ ਉਹਨਾਂ ਕੋਲੇ ਨਕਸ਼ਾ, ਨਕਸ਼ੇ ਤੋਂ ਪ੍ਰੋਪਰ ਕਬਜ਼ੇ ਮੁਤਾਬਕ ਉਹਨਾਂ ਨੇ ਨਾਂ ਚੜ੍ਹਾ ਦੇਣੇ ਆ। ਫਿਰ ਉਦੋਂ ਬਾਅਦ ਦੇ ਵਿੱਚ ਦੋਸਤੋ ਗੱਲ ਇਹ ਆ, ਕੋਈ ਹੱਲ ਨਹੀਂ। ਜਦੋਂ ਕੇਰਾਂ ਇਹ ਮਕਾਨ ਆਪਣੋ ਆਪਣੇ ਨਾਂ ਚੜ੍ਹ ਗਏ ਤੇ ਫਿਰ ਇਹਦੇ ਵਿੱਚ ਲੱਦ ਫਲੱਦ ਜੇ ਕੋਈ ਕਹੇ ਵੀ ਮੈਂ ਕਰਾ ਲੈਂਦਾ, ਤੇ ਫਿਰ ਉਦੋਂ ਬਾਅਦ ਆਪਾਂ ਕਹਿ ਦਿੰਦੇ ਹਾਂ ਯਾਰ ਸਾਡਾ ਖਰਚਾ ਹੁੰਦਾ, ਤਹਿਸੀਲਦਾਰ ਪੈਸੇ ਮੰਗਦਾ, ਤਹਿਸੀਲਦਾਰ ਐਂ ਕਰਦਾ, ਉਹ ਕਰਦਾ। ਫਿਰ ਦੋਸਤੋ ਗੱਲ ਇਹ ਵੀ ਇਹ ਬਹੁਤ ਵੱਡੇ ਉਲਝੇਵੇਂ ਆ ਜਿਹੜੇ ਬਣ ਜਾਂਦੇ ਆ। ਤੇ ਅੱਜ ਉਹਨਾਂ ਨੇ ਤਿੰਨ ਆਵਾਜ਼ਾਂ ਵੀ ਦਵਾਈਆਂ। ਚਲੋ ਮੀਂਹ ਪੈਣ ਦੇ ਕਾਰਨ ਕਈ ਵਾਰੀ ਕੋਈ ਨਹੀਂ ਪਹੁੰਚ ਸਕਿਆ, ਤੇ ਜ਼ਰੂਰ ਆਪਦਾ ਭਗਤੇ ਜਾ ਕੇ ਉੱਥੋਂ ਨਕਸ਼ੇ ਤੋਂ ਵੇਖੋ ਵੀ ਕੈ ਨੰਬਰ ਤੁਹਾਡਾ ਮਕਾਨ ਆ, ਕਿੱਥੇ ਜੇ ਆਉਂਦਾ ਗਾ, ਤੇ ਉਹ ਵੇਖ ਕੇ ਤੇ ਨਕਸ਼ਾ ਉਹਨਾਂ ਕੋਲੇ ਪ੍ਰੋਪਰ ਹੈਗਾ, ਉੱਥੇ ਆਪਦੀ ਜਗ੍ਹਾ ਦੀ ਜਿਹੜੀ, ਜੇ ਤੁਹਾਡੇ ਕੋਲੇ 20 ਮਰਲੇ ਆ ਤਾਂ ਉੱਥੇ 18 ਹੀ ਬੋਲਦੇ ਆ ਜਾਂ 17 ਬੋਲਦੇ ਆ, ਉੱਥੇ ਆਪਦੀ ਤੁਸੀਂ ਕੰਪਲੇਂਟ ਦੇ ਸਕਦੇ ਹੋ। ਜਾਂ ਕਿਸੇ ਕੋਲੇ ਵੱਧ ਘੱਟ ਭਰਾਵੀਂ ਤੌਰ ਤੇ ਚੜ੍ਹਿਆ ਤੇ ਉਹ ਵੀ ਆਪਾਂ ਦਰੁਸਤ ਕਰਾ ਸਕਦੇ ਹਾਂ। ਤੇ ਇਹ ਬੇਨਤੀ ਨੂੰ ਜ਼ਰੂਰ ਅੱਗੇ ਤੋਂ ਅੱਗੇ ਸ਼ੇਅਰ ਕਰ ਦੇਣਾ, ਕਿਉਂ ਬਾਅਦ ਦੇ ਵਿੱਚ ਇਹ ਚੀਜ਼ਾਂ ਦੇ ਕਈ ਵਾਰੀ ਆਪਣੇ ਨਾ ਉਹ ਲਏ ਵੇ ਆ ਵਹੀਆਂ ਤੇ, ਜਿਹੜੇ ਵਹੀਆਂ ਤੇ ਥਾਂ ਲਏ ਵੇ ਆ, ਤੇ ਉਸ ਤੋਂ ਬਾਅਦ ਇਹ ਜਿਹੜੇ ਹੁਣ ਪ੍ਰੋਪਰ ਜਿਹੜਾ ਸਮਾਂ ਚੱਲ ਰਿਹਾ, ਇਹ ਤਕਰੀਬਨ ਤਕਰੀਬਨ ਬਦਲਾਅ ਵਾਲੇ ਪਾਸੇ ਹੋ ਗਿਆ। ਤੇ ਫਿਰ ਆਪਣੇ ਜਿਹੜੇ ਕਬਜ਼ੇ ਆ, ਕਬਜ਼ੇ ਦੇ ਅਧੀਨ ਇਹ ਰਜਿਸਟਰੀਆਂ ਹੋ ਜਾਣਗੀਆਂ। ਉਸ ਤੋਂ ਬਾਅਦ ਇਹਦਾ ਕੋਈ ਹੱਲ ਨਹੀਂ ਲੱਭਣਾ ਆਪਾਂ ਨੂੰ। ਤੇ ਜਿਹੜਾ ਮਾਲਕੀ ਉਸੇ ਦੀ ਕੋਈ ਆ ਜਿਹੜਾ ਮਕਾਨ ਦੇ ਵਿੱਚ ਬੈਠਾ। ਜੇ ਕਿਸੇ ਦਾ ਕੋਈ ਕਿਰਾਏਦਾਰ ਬਹਾਇਆ ਵਾ, ਉਹ ਵੀ ਆਪਦਾ ਉਹਦੇ ਨਾਲ ਪ੍ਰੋਪਰ ਲਿਖਤ ਲਿਖਾ ਕਰ ਲੇ ਤੇ ਸਾਰੀ ਗੱਲਬਾਤ ਡਿਟੇਲ ਦੇ ਵਿੱਚ ਤੁਹਾਨੂੰ ਸਮਝਾਤੀ ਆ ਵੀ ਮੁੜ ਕੇ ਬਾਅਦ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਕਿਰਾਏਦਾਰ ਉੱਠਦਾ ਨਹੀਂ ਜੀ, ਐਂ ਨਹੀਂ ਕਰਦਾ। ਤੇ ਤੁਹਾਡੇ ਕੋਲੇ ਕੋਈ ਕਿਰਾਏਦਾਰ ਦਾ ਜਿਹੜਾ ਹੈਗਾ ਲਿਖ ਲਿਖਾ ਕਰਿਆ ਹੋਊਗਾ, ਉਹ ਵੀ ਆਪਾਂ ਤਕਰੀਬਨ ਤਕਰੀਬਨ, ਆਪਾਂ ਐ ਨਹੀਂ ਕਹਿੰਦੇ ਵੀ ਕਿਰਾਏਦਾਰ ਨੂੰ ਉਠਾ ਦਿਓ, ਪਰ ਕਿਰਾਏਦਾਰ ਨਾਲ ਆਪਦੀ ਲਿਖਤ ਉਸ ਹਿਸਾਬ ਨਾਲ ਕਰਕੇ, ਤੇ ਇਹ ਨਾ ਹੋਵੇ ਵੀ ਕਬਜ਼ਾ ਅਗਲਾ ਤੁਹਾਡਾ, ਤੁਹਾਨੂੰ ਪਤਾ ਨਾ ਲੱਗੇ ਤੇ ਕਿਰਾਏਦਾਰ ਕਬਜ਼ਾ ਆਪਦਾ ਸ਼ੋਅ ਕਰਾ ਜੇ। ਇਹ ਵੀ ਬਹੁਤ ਵੱਡੀ ਸਮੱਸਿਆ। ਚਲੋ ਆਪਣੇ ਪਿੰਡਾਂ 'ਚ ਤਾਂ ਹਜੇ ਇਹ ਗੱਲਾਂ ਨਹੀਂ ਚੱਲੀਆਂ, ਪਰ ਅੱਜ ਕੱਲ੍ਹ ਪਤਾ ਨਹੀਂ ਹੁੰਦਾ ਕਿਹੜੇ ਨੇ ਕੀ ਕਰਨਾ ਹੁੰਦਾ। ਤੇ ਇਹੀ ਬੇਨਤੀਆਂ ਸੀ ਤੇ ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ। ਧੰਨਵਾਦ।